ਜੇਕਰ ਗੋਲੀ ਕਿਸੇ ਨਿਰਦੋਸ਼ ਦੇ ਲੱਗ ਜਾਂਦੀ, ਕਿਉਂਕਿ ਉੱਥੇ ਹੋਰ ਸੰਗਤ ਵੀ ਮੌਜੂਦ ਸੀ।
ਪਹਿਲਾਂ ਤਾਂ ਇਹ ਆ ਬੀਬਾ ਜੋ ਇਹ ਸਵਾਲ ਪੁੱਛ ਰਹੀ ਹੈ ਭਾਈ ਪਰਮਜੀਤ ਸਿੰਘ ਮੰਡ ਨੂੰ, ਇਹ ਸੁਣੋ ਕੀ ਸਵਾਲ ਪੁੱਛਿਆ ਤੇ ਕੀ ਭਾਈ ਸਾਹਿਬ ਨੇ ਉਸ ਸਵਾਲ ਦਾ ਜਵਾਬ ਦਿੱਤਾ।
ਜੇਕਰ ਗੋਲੀ ਕਿਸੇ ਨਿਰਦੋਸ਼ ਦੇ ਲੱਗ ਜਾਂਦੀ, ਕਿਉਂਕਿ ਉੱਥੇ ਹੋਰ ਸੰਗਤ ਵੀ ਮੌਜੂਦ ਸੀ, ਮੱਥਾ ਟੇਕਣ ਦੇ ਲਈ ਲੋਕ ਆ ਰਹੇ ਸੀ, ਜੇਕਰ ਕਿਸੇ ਹੋਰ ਦੀ ਗੋਲੀ ਲੱਗ ਜਾਂਦੀ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੁੰਦਾ?
ਜਿਸ ਤਰੀਕੇ ਦਾ ਭਾਈ ਨਰਾਇਣ ਸਿੰਘ ਚੋੜਾ ਦਾ ਪਿਛੋਕੜ ਆ, ਸਵਾਲ ਹੀ ਪੈਦਾ ਨਹੀਂ ਹੁੰਦਾ ਕਿਸੇ ਹੋਰ ਦੇ ਲੱਗਦਾ।
ਵੈਸੇ ਤਾਂ ਇਹ ਜਵਾਬ ਦੇ ਹੀ ਦਿੱਤਾ ਭਾਈ ਸਾਹਿਬ ਨੇ ਬਹੁਤ ਵਧੀਆ, ਪਰ ਫਿਰ ਵੀ ਮੈਂ ਇਹ ਮੀਡੀਆ ਨੂੰ ਯਾਦ ਕਰਾਵਾਂ ਕਿ ਤੁਹਾਨੂੰ ਉਹ ਯਾਦ ਨਹੀਂ ਜਦੋਂ ਉੱਨੀ ਸੌ ਚੁਰਾਸੀ ਵਿੱਚ ਬੇਕਸੂਰਾਂ 'ਤੇ ਗੋਲੀ ਚੱਲੀ ਸੀ, ਜਦੋਂ ਅਕਾਲ ਤਖਤ ਸਾਹਿਬ 'ਤੇ ਹਮਲਾ ਕੀਤਾ ਸੀ, ਜਦੋਂ ਆਰਮੀ ਚੜ੍ਹਾਈ ਗਈ ਸੀ ਅਤੇ ਉਦੋਂ ਬੇਕਸੂਰ ਮਾਵਾਂ ਭੈਣਾਂ ਜਿੰਨੀ ਸੰਗਤ ਆਈ ਸੀ ਮੱਥਾ ਟੇਕਣ ਵਾਸਤੇ ਨਤਮਸਤਕ ਹੋਣ, ਉਹਨਾਂ 'ਤੇ ਗੋਲੀਆਂ ਚਲਾਈਆਂ ਗਈਆਂ। ਨਿੱਕੀ ਨਿੱਕੀ ਉਮਰ ਦੇ ਬੱਚੇ ਦੁੱਧ ਚੁੰਘਦੇ, ਜਿਨ੍ਹਾਂ ਨੂੰ ਫੜ ਕੇ ਕੰਧਾਂ ਵਿੱਚ ਪੜਕਾ ਪੜਕਾ ਕੇ ਮਾਰਿਆ ਗਿਆ, ਉਹਨਾਂ ਦੀਆਂ ਜਾਨਾਂ ਉਹ ਬੇਕਸੂਰ ਨਹੀਂ ਸੀ, ਉਹ ਨਿਰਦੋਸ਼ ਨਹੀਂ ਸੀ। ਉਦੋਂ ਬਾਅਦ ਫੇਰ ਦੇਖੋ ਤੁਸੀਂ ਕਿੰਨੇ ਨੌਜਵਾਨ ਸਿੱਖ ਨੌਜਵਾਨਾਂ ਨੂੰ ਚੱਕ ਚੱਕ ਕੇ ਫੇਕ ਐਨਕਾਊਂਟਰ ਕਰਕੇ ਮਾਰਿਆ ਗਿਆ। ਉਹ ਸਿਲਸਿਲਾ ਅਜੇ ਤੱਕ ਚੱਲਦਾ ਆ ਰਿਹਾ। ਕਿਸਾਨ ਜਿੱਥੇ ਹੁਣ ਖਨੌਰੀ ਬਾਰਡਰ, ਸ਼ੰਭੂ ਬਾਰਡਰ 'ਤੇ ਕਿਤੇ ਵੀ ਜੋ ਰੋਸ ਪ੍ਰਦਰਸ਼ਨ ਕਰਦੇ ਹਨ, ਉੱਥੇ ਗੋਲੀਆਂ ਉਹਨਾਂ 'ਤੇ ਚਲਾਈਆਂ ਜਾਂਦੀਆਂ, ਅੱਥਰੂ ਗੈਸ ਚਲਾਏ ਦੇ ਗੋਲੇ ਸਿੱਟੇ ਜਾਂਦੇ ਆ, ਕਿੰਨੀਆਂ ਲਾਸ਼ਾਂ ਆਉਂਦੀਆਂ ਉੱਥੋਂ। ਉਹ ਉਹ ਨਿਰਦੋਸ਼ਾਂ ਦਾ ਜਵਾਬ ਜਿਹੜਾ ਹੈਗਾ ਉਹਨਾਂ ਦੇ ਜੇ ਇਨਸਾਫ ਹੈ ਉਹ ਵੀ ਮੰਗਿਆ ਕਰੋ ਨਾ ਸਰਕਾਰਾਂ ਮੂਹਰੇ, ਮੈਂ ਕਰਿਆ ਕਰੋ। ਇਹ ਤੇ ਕੌਮ ਦਾ ਜੋ ਦਰਦ ਜਾਗਿਆ ਸੀ ਭਾਈ ਨਰਾਇਣ ਸਿੰਘ ਚੋੜਾ ਜੀ ਦਾ, ਉਹਦਾ ਹਿਸਾਬ ਕਿਤਾਬ ਕਰਨ ਵਾਸਤੇ ਉਹਨਾਂ ਨੇ ਗੋਲੀ ਚਲਾਈ ਸੀ।